ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਰਸਨਾ ਤੇ ਲਿਆਈਏ, ਗੱਜ ਵੱਜ ਕੇ ਫਤਿਹ ਗਜਾਈਏ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਾਧ ਸੰਗਤ ਜੀ, ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਭ ਕੁਝ ਮੰਨ ਲੈਂਦੇ ਹਾਂ ਕਿ ਪਾਤਸ਼ਾਹ ਤੁਸੀਂ ਸਭ ਕੁਝ ਕਰਨ ਵਾਲੇ ਹੋ, ਇਸ ਕੁੱਲ ਬ੍ਰਹਿਮੰਡ ਨੂੰ ਚਲਾਉਣ ਵਾਲੇ ਤੁਸੀਂ ਹੋ, ਤੁਸੀਂ ਕਰਤਾ ਪੁਰਖ ਹੋ, ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ ਤੇ ਕੁਝ ਵੀ ਤੁਹਾਡੇ ਹੁਕਮ ਤੋਂ ਬਾਹਰ ਨਹੀਂ। ਤੇ ਸਾਧ ਸੰਗਤ ਜੀ, ਜਦੋਂ ਇਹ ਹੁਕਮ ਨੂੰ ਅਸੀਂ ਸਮਝ ਲੈਂਦੇ ਹਾਂ ਤੇ ਸਾਧ ਸੰਗਤ ਜੀ ਫਿਰ ਆਉਣਾ ਜਾਣਾ ਮਨੁੱਖ ਦਾ ਜਿਹੜਾ ਡਰ ਹੈ ਜਨਮ ਮਰਨ ਦਾ, ਉਹ ਖਤਮ ਹੋ ਜਾਂਦਾ ਏ, ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਸਿਰਫ ਇੰਨਾ ਹੁਕਮ ਸਮਝਣ ਦੇ ਵਿੱਚ ਜਿਹੜੇ ਡਰ ਸਾਡੇ ਦਿਮਾਗ ਦੇ ਵਿੱਚ ਵੜੇ ਹੋਏ ਨੇ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਬੰਦਾ ਹੁਕਮ ਮੰਨ ਲੈਂਦਾ ਹੈ। ਸੋ ਕਿਉਂਕਿ ਸਾਧ ਸੰਗਤ ਜੀ, ਅਸੀਂ ਆਪਣਾ ਦਿਮਾਗ ਸਾਰੇ ਪਾਸੇ ਦੌੜਾ ਲੈਂਦੇ ਹਾਂ, ਹਰ ਚੀਜ਼ ਨੂੰ ਮੰਨ ਲੈਂਦੇ ਹਾਂ, ਕੇਵਲ ਪਰਮਾਤਮਾ ਦੀ ਹੋਂਦ ਨੂੰ ਮੰਨਣ ਲਈ ਅਸੀਂ ਤਿਆਰ ਨਹੀਂ। ਅਸੀਂ ਡਾਊਟ ਰੱਖਦੇ ਹਾਂ ਪਰਮਾਤਮਾ ਸਰਬ ਕਲਾ ਸਮਰੱਥ ਹੈ, ਹਰ ਜਗ੍ਹਾ ਤੇ ਵਿਆਪਕ ਹੈ, ਉਹ ਸਾਨੂੰ ਦੇਖ ਰਿਹਾ ਏ, ਸਾਡੇ ਨਾਲ ਵਿਚਰ ਰਿਹਾ ਏ। ਤੇ ਸਾਧ ਸੰਗਤ ਜੀ, ਜਿਸ ਦਿਨ ਮਨੁੱਖ ਇਸ ਚੀਜ਼ ਨੂੰ ਸਮਝ ਗਿਆ, ਉਸ ਦਿਨ ਮਨੁੱਖ ਦੀ ਖਲਾਸੀ ਜ਼ਰੂਰ ਹੋਏਗੀ। ਉਸ ਪਰਮਾਤਮਾ ਦੀ ਹੋਂਦ ਨੂੰ ਮੰਨਣਾ ਤੇ ਉਹਦਾ ਨਾਮ ਧਿਆਉਣਾ, ਉਹਦੇ ਨਾਮ ਦੀ ਵਡਿਆਈ ਕਰਨੀ ਕਿ ਪਾਤਸ਼ਾਹ ਤੇਰੇ ਵਰਗਾ ਕੋਈ ਹੈ ਹੋਰ ਹੈ ਨਹੀਂ, ਕਿਹਦੇ ਅੱਗੇ ਜਾ ਕੇ ਅਸੀਂ ਪੱਲਾ ਅੱਡੀਏ, ਪਾਤਸ਼ਾਹ ਅਸੀਂ ਤੇਰੇ ਕੋਲੋਂ ਹੀ ਮੰਗਣਾ, ਤੇਰੇ ਬੱਚੇ ਆ, ਤੂੰ ਸਾਨੂੰ ਪਾਲ ਰਿਹਾ ਏ, ਤੂੰ ਸਾਨੂੰ ਇਹ ਸਰੀਰ ਦਿੱਤਾ ਏ, ਹੱਥ ਪੈਰ ਦਿੱਤੇ ਨੇ। ਪਾਤਸ਼ਾਹ ਇਸ ਦੁਨੀਆ ਦੇ ਵਿਚਰਦਿਆਂ ਵੀ, ਇਸ ਦੁਨੀਆ ਦੇ ਵਿੱਚ ਰਹਿੰਦਿਆਂ ਵੀ ਅਸੀਂ ਸਾਰੀਆਂ ਦਾਤਾਂ ਤੇਰੇ ਕੋਲੋਂ ਲੈਣੀਆਂ ਨੇ। ਤੇ ਜਦੋਂ ਗੁਰਸਿੱਖ ਇਸ ਭਾਵਨਾ ਦੇ ਨਾਲ ਆਪਣੇ ਪਰਮਾਤਮਾ ਵਾਹਿਗੁਰੂ ਦੇ ਨਾਲ ਜੁੜਦਾ ਆ ਸਾਧ ਸੰਗਤ ਜੀ, ਫਿਰ ਉਹ ਕਿਸੇ ਹੋਰ ਅੱਗੇ ਹੱਥ ਪੱਲਾ ਨਹੀਂ ਅੱਡਦਾ। ਮੁਥਾਜੀ ਆਪਣੇ ਗੁਰੂ ਦੀ ਕਰਨੀ ਹੈ, ਮੁਥਾਜੀ ਆਪਣੇ ਪਰਮਾਤਮਾ ਦੀ ਕਰਨੀ ਹੈ, ਵਾਹਿਗੁਰੂ ਦੀ ਕਰਨੀ ਹੈ, ਕਿਸੇ ਬੰਦੇ ਦੀ ਮੁਥਾਜੀ ਨਹੀਂ ਕਰਨੀ। ਜਿਹੜੇ ਦੂਸਰੇ ਲੋਕਾਂ ਦੇ, ਇਨਸਾਨਾਂ ਦੇ ਮੁਥਾਜ ਹੁੰਦੇ ਨੇ ਸਾਧ ਸੰਗਤ ਜੀ, ਉਹਨਾਂ ਦੇ ਹੱਥ ਹਮੇਸ਼ਾ ਖਾਲੀ ਰਹਿੰਦੇ ਨੇ, ਉਹ ਕਦੀ ਵੀ ਸੁੱਖ ਹਾਸਲ ਜ਼ਿੰਦਗੀ 'ਚ ਨਹੀਂ ਕਰ ਪਾਉਂਦੇ। ਤੇ ਜਿਹੜੇ ਮੁਥਾਜ ਬਣ ਜਾਂਦੇ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ, ਉਹਨਾਂ ਦੀ ਝੋਲੀ ਦੇ ਵਿੱਚ ਸਾਰੀਆਂ ਦਾਤਾਂ ਪੈ ਜਾਂਦੀਆਂ ਨੇ।
ਸਾਧ ਸੰਗਤ ਜੀ, ਬਹੁਤ ਸੰਗਤ ਜਾਪ ਕਰਦੀ ਹੈ। ਜਾਪ ਤੋਂ ਕੀ ਮਤਲਬ ਹੁੰਦਾ ਹੈ? ਜਾਪ ਦਾ ਮਤਲਬ ਕੀ ਹੈ? ਜਾਪ ਦਾ ਮਤਲਬ ਇੱਕ ਸ਼ਬਦ ਜਾਂ ਇੱਕ ਬਾਣੀ ਜਿਹਨੂੰ ਅਸੀਂ ਪ੍ਰੇਮ ਦੇ ਨਾਲ ਪੜ੍ਹਦੇ ਹਾਂ, ਬਾਰ-ਬਾਰ ਉਹਨੂੰ ਯਾਦ ਕਰਦੇ ਹਾਂ, ਬਾਰ-ਬਾਰ ਉਹਨੂੰ ਜਪਦੇ ਹਾਂ, ਤੇ ਜਪਦਿਆਂ ਜਪਦਿਆਂ ਸਾਧ ਸੰਗਤ ਜੀ ਇੱਕ ਦਿਨ ਅਜਿਹਾ ਆਉਂਦਾ ਆ, ਪਰਮਾਤਮਾ ਆਪ ਪ੍ਰਗਟ ਹੋ ਕੇ ਕਹਿੰਦਾ, ਦੱਸ ਪੁੱਤ ਤੈਨੂੰ ਕਿਹੜੀ ਚੀਜ਼ ਦੀ ਲੋੜ ਹੈ। ਪਰ ਇਹ ਚੀਜ਼ ਉਸ ਦਿਨ ਹੋਏਗੀ ਜਿਸ ਦਿਨ ਸਾਧ ਸੰਗਤ ਜੀ ਅਸੀਂ ਭਾਵਨਾ ਦੇ ਨਾਲ ਬਾਣੀ ਪੜ੍ਹਾਂਗੇ। ਜਿੰਨਾ ਸਮਾਂ ਸਾਡੀ ਭਾਵਨਾ ਗੁਰੂ ਤੇ ਪੂਰੀ ਨਹੀਂ ਬਣ ਆਉਂਦੀ, ਤੇ ਓਨਾ ਸਮਾਂ ਸਾਧ ਸੰਗਤ ਜੀ ਇੱਕ ਕਹਿ ਲਓ ਕਿ ਜਿੰਨਾ ਮਰਜ਼ੀ ਜਪੀ ਜਾਈਏ, ਸਾਡੀ ਪੜ੍ਹੀ ਹੋਈ ਬਾਣੀ ਗੁਰਬਾਣੀ ਜਿਹੜੀ ਹੈ ਉਹ ਪ੍ਰਵਾਨ ਨਹੀਂ ਹੋਣੀ। ਭਾਵਨਾ ਜ਼ਰੂਰੀ ਹੈ। ਹੁਣ ਭਾਵਨਾ ਕੇਵਲ ਗੱਲਾਂ ਦੇ ਨਾਲ ਤੇ ਬਣ ਨਹੀਂ ਜਾਣੀ ਕਿ ਸੁਣਿਆ ਸੀ ਭਾਵਨਾ ਜ਼ਰੂਰੀ ਹੈ ਤੇ ਮੈਂ ਭਾਵਨਾ ਬਣਾਵਾਂ, ਨਹੀਂ। ਹੁਣ ਬਾਣੀ ਨੂੰ ਬਾਰ-ਬਾਰ ਜਪਣਾ ਏ। ਨਿ- ਨਿਤਨੇਮ ਕਿਉਂ ਗੁਰਸਿੱਖ ਕਰਦਾ ਏ? ਤਾਂ ਜੋ ਉਹਦਾ ਪ੍ਰੇਮ ਗੁਰੂ ਦੇ ਨਾਲ ਬਣਿਆ ਰਵੇ, ਪ੍ਰੇਮ ਹੋਰ ਗੂੜ੍ਹਾ ਬਣਿਆ ਰਵੇ। ਪਰ ਜੇ ਹੁਣ ਬਾਣੀ ਪੜ੍ਹਦਿਆਂ ਮਨ ਦੇ ਵਿੱਚ ਬੱਧਾ ਚੱਟੀ ਹੈ, ਤੇ ਕਈ ਇੱਦਾਂ ਦੇ ਗੁਰਸਿੱਖ ਵੀ ਨੇ, ਇੱਦਾਂ ਦੇ ਸਿੱਖ ਵੀ ਨੇ, ਕੀ ਹੁੰਦਾ ਹੈ ਕਿ ਜਦੋਂ ਇਹ ਸੁਣ ਲਿਆ ਕਿ ਭਾਈ ਭਾਵਨਾ ਹੋਣੀ ਚਾਹੀਦੀ ਆ ਬਾਣੀ ਪੜ੍ਹਨ ਲੱਗਿਆਂ, ਤੇ ਉਹ ਕਹਿਣਗੇ ਅਸੀਂ ਬਾਣੀ ਨਹੀਂ ਪੜ੍ਹਨੀ ਕਿਉਂਕਿ ਸਾਡਾ ਤੇ ਮਨ ਨਹੀਂ ਜੁੜਦਾ, ਮਨ ਦੇ ਵਿੱਚ ਬੁਰੇ ਬੁਰੇ ਮਾੜੇ ਖਿਆਲ ਆਉਂਦੇ ਨੇ। ਹੁਣ ਮਨ ਜੁੜੇ ਜਾਂ ਨਾ ਜੁੜੇ, ਮਨ ਦੇ ਵਿੱਚ ਜਿੱਦਾਂ ਦੇ ਮਰਜ਼ੀ ਖਿਆਲ ਆਉਣ, ਬਾਣੀ ਪੜ੍ਹਦੇ ਰਹਿਣਾ ਹੈ, ਬਾਣੀ ਪੜ੍ਹਨੀ ਨਹੀਂ ਛੱਡਣੀ। ਉਹ ਪੜ੍ਹਦਿਆਂ ਪੜ੍ਹਦਿਆਂ ਸਾਧ ਸੰਗਤ ਜੀ ਜਦੋਂ ਮਨ ਦੇ ਵਿੱਚ ਮਾੜੇ ਖਿਆਲ ਆਉਣ, ਮਾੜੇ ਫੁਰਨੇ ਆਉਣ, ਇੱਦਾਂ ਦੇ ਫੁਰਨੇ, ਇੰਨਾ ਘਟੀਆ ਪੱਧਰ ਦੇ ਫੁਰਨੇ ਆਉਣ ਵੀ ਜਿੱਦਾਂ ਵੀ ਐਵੇਂ ਲੱਗੇ ਕਿ ਬਾਣੀ ਨਹੀਂ ਪੜ੍ਹ ਰਹੇ ਅਸੀਂ, ਪਾਪ ਕਰ ਰਹੇ ਹਾਂ। ਸਾਧ ਸੰਗਤ ਜੀ ਉਹਦੇ ਤੋਂ ਡਰ ਕੇ ਕਦੀ ਬਾਣੀ ਪੜ੍ਹਨੀ ਨਹੀਂ ਛੱਡਣੀ। ਜਿਵੇਂ ਸਾਧ ਸੰਗਤ ਜੀ ਆ ਜਦੋਂ ਬਾਣੀ ਪੜ੍ਹਦੇ ਹਾਂ, ਇੱਕ ਚੀਜ਼ ਇੱਕ ਐਗਜ਼ਾਮਪਲ ਦੇ ਤੌਰ ਤੇ ਜੇ ਅਸੀਂ ਸਮਝਣਾ ਹੋਵੇ, ਜਿਵੇਂ ਸਾਧ ਸੰਗਤ ਜੀ ਘਰ ਦੇ ਵਿੱਚ ਚੋਰ ਵੜੇ ਹੋਣ ਤੇ ਘਰ ਵਾਲਿਆਂ ਨੂੰ ਪਤਾ ਲੱਗ ਜੇ ਵੀ ਚੋਰ ਵੜੇ ਨੇ। ਹੁਣ ਘਰ ਦੇ ਕੀ ਕਰਦੇ ਨੇ? ਚੋਰ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ ਤੇ ਚੋਰਾਂ ਨੂੰ ਭੱਜ ਦੜ ਪੈ ਜਾਂਦੀ ਹੈ, ਭਗਦੜ ਮੱਚ ਜਾਂਦੀ ਹੈ, ਉਹ ਬਾਹਰ ਮਤਲਬ ਨਿਕਲਣ ਲਈ ਰਸਤਾ ਲੱਭਦੇ ਨੇ। ਹੁਣ ਇਸੇ ਤਰ੍ਹਾਂ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜਿਹੜੇ ਅੰਦਰਲੇ ਚੋਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੂੰ ਭਾਜੜ ਪੈ ਜਾਂਦੀ ਹੈ, ਉਹ ਵੀ ਬਾਹਰ ਨਿਕਲਦੇ ਨੇ, ਉਹ ਫਿਰ ਮਾੜੇ ਫੁਰਨਿਆਂ ਦੇ ਰਾਹੀਂ ਬਾਹਰ ਨਿਕਲਦੇ ਨੇ। ਸੋ ਕਦੀ ਵੀ ਡਰਨਾ ਨਹੀਂ। ਵੇਖੋ, ਜਦੋਂ ਅਸੀਂ ਬਾਣੀ ਪੜ੍ਹਨੀ ਸਟਾਰਟਿੰਗ ਤੇ ਸ਼ੁਰੂ ਕਰਦੇ ਹਾਂ, ਨਵੀਂ ਨਵੀਂ ਬਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ, ਉਦੋਂ ਜ਼ਿਆਦਾ ਫੁਰਨੇ ਆਉਂਦੇ ਨੇ, ਮਾੜੇ ਫੁਰਨੇ ਜ਼ਿਆਦਾ ਆਉਂਦੇ ਨੇ। ਪਰ ਜਦੋਂ ਉਹੀ ਬਾਣੀ ਅਸੀਂ ਨਿੱਤਾਬੱਧ ਪੜ੍ਹਦੇ ਰਹਿੰਦੇ ਹਾਂ, ਪੜ੍ਹਦੇ ਰਹਿੰਦੇ ਹਾਂ, ਤੇ ਇੱਕ ਦਿਨ ਸਾਡਾ ਮਨ ਸਾਫ਼ ਸਾਫ਼ ਹੋ ਜਾਂਦਾ ਹੈ ਸਾਡੇ, ਕਿਉਂਕਿ ਪਾਪਾਂ ਦੀ ਜਿਹੜੀ ਗੰਦਗੀ ਸਾਡੇ ਮੈਲ ਸਾਡੇ ਮਨ ਨੂੰ ਚੰਬੜੀ ਹੋਈ ਸੀ, ਉਹਦੀ ਸਫਾਈ ਹੋ ਗਈ।
ਆਪਣੇ ਸਰੀਰ ਨੂੰ ਅਸੀਂ ਸਾਬਣ ਦੇ ਨਾਲ ਸਾਫ਼ ਕਰ ਸਕਦੇ ਹਾਂ, ਪਾਣੀ ਦੇ ਨਾਲ ਸਾਫ਼ ਕਰ ਸਕਦੇ ਹਾਂ। ਸਰੀਰ ਸਾਫ਼ ਹੁੰਦਾ ਹੈ ਪਾਣੀ ਦੇ ਨਾਲ। ਹੁਣ ਮਨ ਦੀ ਸ਼ੁੱਧਤਾ ਕਿਵੇਂ ਹੋਵੇ, ਮਨ ਸਾਫ਼ ਕਿਵੇਂ ਹੁੰਦਾ? ਮਨ ਤੇ ਵੀ ਤੇ ਗੰਦਗੀ ਲੱਗਦੀ ਹੈ, ਮੈਲ ਪਾਪਾਂ ਦੀ ਮਨ ਨੂੰ ਲਬੇੜਦੀ ਹੈ, ਗੰਧਲਾ ਕਰਦੀ ਹੈ। ਸੋ ਮਨ ਨੂੰ ਸਾਫ਼ ਕਰਨਾ ਆ ਤੇ ਬਾਣੀ ਨਾਲ ਹੀ ਧੋਣਾ ਪਵੇਗਾ। ਹੁਣ ਮਨ ਦੀ ਸਫਾਈ ਪਾਣੀ ਦੇ ਨਾਲ ਨਹੀਂ ਹੋਣੀ, ਭਾਵੇਂ ਸਾਰਾ ਸਾਰਾ ਦਿਨ ਪਾਣੀ 'ਚ ਬੈਠੇ ਰਹੋ। ਕੋਈ ਕਵੇ ਕਿ ਮੈਂ ਮਨ ਨੂੰ ਸਾਫ਼ ਕਰਨਾ ਹੈ ਪਾਣੀ 'ਚ ਬੈਠ ਕੇ, ਨਹੀਂ। ਮਨ ਦੀ ਸਫਾਈ ਬਾਣੀ ਦੇ ਨਾਲ ਹੋਣੀ ਹੈ। ਜਿਸ ਦਿਨ ਮਨ ਸਾਫ਼ ਹੋ ਗਿਆ, ਗੁਰੂ ਦੇ ਨਾਲ ਐਸਾ ਰਿਸ਼ਤਾ ਕਾਇਮ ਹੋਇਆ, ਅਸੀਂ ਦੁਨਿਆਵੀ ਲੋਕਾਂ ਕੋਲ ਜਾ ਜਾ ਕੇ, ਡੇਰਿਆਂ ਤੇ ਜਾ ਜਾ ਕੇ ਨੱਕ ਰਗੜਦੇ ਹਾਂ, ਮੈਨੂੰ ਆਹ ਮਿਲ ਜੇ, ਮੈਨੂੰ ਉਹ ਮਿਲ ਜੇ। ਜਿਸ ਦਿਨ ਸਾਡਾ ਰਿਸ਼ਤਾ ਗੁਰੂ ਦੇ ਨਾਲ ਕਾਇਮ ਹੋ ਗਿਆ, ਸਾਧ ਸੰਗਤ ਜੀ, ਉਹ ਦਾਤਾਂ ਸਾਡੇ ਮਗਰ ਮਗਰ ਤੁਰੀਆਂ ਫਿਰਨਗੀਆਂ। ਘਰ ਦੇ ਵਿੱਚ ਕਲੇਸ਼ ਬਹੁਤ ਤੰਗ ਕਰਦਾ ਹੈ। ਹੁਣ ਕਲੇਸ਼ ਦਾ ਵੀ ਮੁੱਢ ਕੀ ਹੈ? ਸਾਡੇ ਮਨ ਗੰਦਗੀ ਨਾਲ ਭਰੇ ਹੋਏ ਨੇ, ਮਨ ਗੰਧਲੇ ਹੋਏ ਨੇ, ਪਾਪਾਂ ਦਾ ਭਾਰ, ਪਾਪਾਂ ਦਾ ਬੋਝ ਜਿਹੜਾ ਆ ਸਾਡੇ ਮਨ ਦੇ ਉੱਪਰ ਹੈ। ਤਨ ਨੂੰ ਪਰੇਸ਼ਾਨ ਨਹੀਂ ਕਰਦਾ ਉਹ। ਪਾਪ ਜਿਹੜੇ ਨੇ ਉਹ ਐਦਾਂ ਆ ਕਿ ਜਿਵੇਂ ਮਨ ਨੇ ਉਹਨਾਂ ਪਾਪਾਂ ਨੂੰ ਚੱਕਿਆ ਹੋਇਆ ਹੈ, ਇੱਕ ਪੰਡ ਭਾਰੀ ਚੱਕੀ ਹੋਈ ਹੈ। ਇਸੇ ਕਰਕੇ ਮਨ ਹਮੇਸ਼ਾ ਢਹਿੰਦੀ ਕਲਾ 'ਚ ਰਹਿੰਦਾ ਆ। ਅਸੀਂ ਉਹਦੇ ਵੱਲ ਧਿਆਨ ਨਹੀਂ ਕਰਦੇ, ਦਵਾਈਆਂ ਖਾਂਦੇ ਆ, ਨਸ਼ੇ ਕਰਨੇ ਸ਼ੁਰੂ ਕਰ ਦਿੰਦੇ ਆ ਕਿ ਕਿਤੇ ਮੇਰੇ ਸਰੀਰ ਨੂੰ ਕੋਈ ਰੋਗ ਲੱਗਾ। ਨਹੀਂ, ਰੋਗੀ ਤੇ ਮਨ ਹੈ। ਹਮੇਸ਼ਾ ਸਰੀਰ ਬਾਅਦ ਚ ਰੋਗੀ ਹੁੰਦਾ ਹੈ, ਪਹਿਲਾਂ ਮਨ ਰੋਗੀ ਹੁੰਦਾ। ਜਿਹਦਾ ਮਨ ਰੋਗੀ ਹੈ, ਸਮਝ ਲਓ ਉਹਨੂੰ ਸਰੀਰ ਉਹਦਾ ਅੱਗੇ ਜਾ ਕੇ ਰੋਗੀ ਹੋਏਗਾ ਹੀ ਹੋਏਗਾ। ਮਨ ਤੋਂ ਬਾਅਦ ਅੱਗੇ ਜਾ ਕੇ ਸਰੀਰ ਰੋਗੀ ਹੁੰਦਾ ਹੈ। ਸੋ ਮਨ ਜੇ ਤੁਹਾਡਾ ਤੰਦਰੁਸਤ ਹੈ, ਮਨ ਤੁਹਾਡਾ ਤਾਕਤਵਰ ਹੈ, ਸਾਧ ਸੰਗਤ ਜੀ, ਸਰੀਰ ਕਦੀ ਰੋਗੀ ਨਹੀਂ ਹੋਏਗਾ। ਜੇ ਰੋਗ ਆਏਗਾ ਵੀ, ਮਨ ਦੇ ਬਲ ਦੇ ਨਾਲ, ਮਨ ਦੀ ਤਾਕਤ ਦੇ ਨਾਲ ਤੁਸੀਂ ਸਰੀਰ ਦੇ ਰੋਗਾਂ ਨੂੰ ਹਰਾ ਸਕਦੇ ਹੋ। ਪਰ ਸਰੀਰ ਚਾਹੇ ਜਿੱਡਾ ਮਰਜ਼ੀ ਤੰਦਰੁਸਤ ਹੋਵੇ, ਜੇ ਤੁਹਾਡਾ ਮਨ ਰੋਗੀ ਹੈ ਤੇ ਸਰੀਰ ਨੂੰ ਉਹਨੇ ਢਾਹ ਹੀ ਲੈਣਾ ਹੈ, ਸਰੀਰ ਨੂੰ ਢਾਹ ਹੀ ਲੈਣਾ ਹੈ, ਚਾਹੇ ਜਿੱਡੀ ਮਰਜ਼ੀ ਵੱਡੀ ਦੇਹ ਹੋਵੇ। ਸੋ ਬਾਣੀ ਦੇ ਨਾਲ ਹੀ ਮਨ ਤੰਦਰੁਸਤ ਹੁੰਦਾ ਹੈ, ਬਾਣੀ ਦੇ ਨਾਲ ਹੀ ਮਨ ਡਿਪਰੈਸ਼ਨ ਤੋਂ ਦੂਰ ਹੁੰਦਾ ਹੈ। ਹੁਣ ਅੱਜ ਡਿਪਰੈਸ਼ਨ ਸਾਨੂੰ ਘੇਰਦਾ ਆ ਸਾਰਿਆਂ ਨੂੰ, ਬਹੁਤੇ ਤੁਸੀਂ ਲਾ ਲਓ ਨੱਬੇ ਪਰਸੈਂਟ ਲੋਕ ਜਿਹੜੇ ਨੇ ਉਹ ਡਿਪਰੈਸ਼ਨ ਦਾ ਸ਼ਿਕਾਰ ਨੇ। ਕਈਆਂ ਨੂੰ ਪਤਾ ਹੈ, ਕਈਆਂ ਨੂੰ ਪਤਾ ਹੀ ਨਹੀਂ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਨੇ। ਹੁਣ ਜਿਨ੍ਹਾਂ ਨੂੰ ਤੇ ਪਤਾ ਹੈ ਉਹ ਦਵਾਈਆਂ ਖਾ ਰਹੇ ਨੇ ਨੀਂਦ ਦੀਆਂ, ਕਿਉਂਕਿ ਡਿਪਰੈਸ਼ਨ ਦੀ ਕੋਈ ਦਵਾਈ ਹੈ ਨਹੀਂ। ਜਿਹੜੇ ਥੋੜ੍ਹੇ ਜਿਹੇ ਸਿਆਣੇ ਨੇ, ਹਜ਼ਾਰ ਪਿੱਛੇ ਇੱਕ ਸਮਝ ਆ ਗਈ ਕਿ ਡਿਪਰੈਸ਼ਨ ਬਾਣੀ ਨਾਲ ਦੂਰ ਹੋਏਗਾ, ਬਾਣੀ ਪੜ੍ਹਨੀ ਸ਼ੁਰੂ ਕਰਤੀ, ਨਾਮ ਪਰਮਾਤਮਾ ਦੇ ਨਾਲ ਦੂਰ ਹੋਏਗਾ, ਨਾਮ ਜਪਣਾ ਸ਼ੁਰੂ ਕਰਤਾ। ਹੁਣ ਜਿਹੜੇ ਭੋਲੇ, ਜਿਨ੍ਹਾਂ ਨੂੰ ਪਤਾ ਨਹੀਂ, ਜਾਂ ਜਿਹੜੇ ਅਣਜਾਣ ਪੁਣੇ ਦੇ ਵਿੱਚ, ਜਾਂ ਜਿਨ੍ਹਾਂ ਨੂੰ ਪਤਾ ਵੀ ਆ ਪਰ ਭਰੋਸਾ ਨਹੀਂ, ਉਹ ਦਵਾਈਆਂ ਖਾਣੀਆਂ ਸ਼ੁਰੂ ਕਰਤੀਆਂ ਤੇ ਉਹ ਨੀਂਦ ਤੇ ਲੱਗ ਗਏ। ਨੀਂਦ ਆ ਜਾਂਦੀ ਹੈ ਤੇ ਸੋਚਦੇ ਆ ਕਿ ਡਿਪਰੈਸ਼ਨ ਦੂਰ ਹੋ ਗਿਆ, ਪਰ ਨਹੀਂ। ਕਈ ਐਸੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਾਨੂੰ ਡਿਪਰੈਸ਼ਨ ਹੈ। ਪਤਾ ਕਦੋਂ ਲੱਗਦਾ ਏ? ਜਦੋਂ ਸਮਾਂ ਵਕਤ ਹੱਥੋਂ ਲੰਘ ਜਾਂਦਾ ਏ।
ਸੋ ਡਿਪਰੈਸ਼ਨ ਦੇ ਸ਼ਿਕਾਰ ਬਹੁਤੇ ਲੋਕ ਨੇ। ਕਾਰਨ ਬਾਣੀ ਸਾਡੇ ਤੋਂ ਦੂਰ ਹੈ, ਅਸੀਂ ਬਾਣੀ ਨੂੰ ਆਪਣੇ ਤੋਂ ਦੂਰ ਕਰਿਆ ਹੋਇਆ। ਜਿਹਨੇ ਬਾਣੀ ਨੂੰ ਦੂਰ ਕੀਤਾ, ਸਮਝ ਲਓ ਗੁਰੂ ਨੂੰ ਦੂਰ ਕੀਤਾ ਹੈ। ਜਿਹਨੇ ਬਾਣੀ ਨੂੰ ਦੂਰ ਕੀਤਾ, ਸਮਝ ਲਓ ਪਰਮਾਤਮਾ ਨੂੰ ਦੂਰ ਕੀਤਾ। ਜਦੋਂ ਪਰਮਾਤਮਾ ਦੂਰ ਹੋ ਗਿਆ, ਬਾਣੀ ਦੂਰ ਹੋ ਗਈ, ਗੁਰੂ ਦੂਰ ਹੋ ਗਿਆ, ਫਿਰ ਅਸੀਂ ਸੁਖੀ ਕਿਵੇਂ ਰਹਿ ਸਕਦੇ ਹਾਂ? ਕਦੇ ਵੀ ਨਹੀਂ। ਇਹ ਤੁਸੀਂ ਸਾਧ ਸੰਗਤ ਜੀ ਇੱਕ ਕੋਰੇ ਕਾਗਜ਼ ਤੇ ਲਿਖਵਾ ਲਓ, ਸਾਈਨ ਕਰਵਾ ਲਓ, ਇਹ ਗਰੰਟੀ ਦੇ ਨਾਲ ਚੀਜ਼ ਦਾਸ ਕਹਿ ਸਕਦਾ ਏ, ਜਿਹਨੇ ਬਾਣੀ ਨਹੀਂ ਪੜ੍ਹੀ, ਬਾਣੀ ਨੂੰ ਦੂਰ ਕਰਿਆ ਏ, ਗੁਰੂ ਨੂੰ ਵਿਸਾਰਿਆ ਏ, ਪਰਮਾਤਮਾ ਨੂੰ ਵਿਸਾਰਿਆ ਏ, ਕਦੇ ਵੀ ਸੁਖੀ ਨਹੀਂ ਹੋ ਸਕਦਾ, ਚਾਹੇ ਅਰਬਾਪਤੀ ਹੋਵੇ। ਦਾਸ ਦੇ ਨਾਲ ਅਜਿਹੇ ਲੋਕ ਸੰਗਤ ਦੇ ਐਡ ਨੇ ਜੋ ਆਪਣੇ ਦਰਦ, ਆਪਣੇ ਦੁੱਖ ਦੱਸਦੇ ਨੇ। ਅਰਬਾਪਤੀ ਲੋਕ ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਬਿਜ਼ਨਸ, ਧੀਆਂ ਪੁੱਤਰ, ਵੱਡੇ ਵੱਡੇ ਪਰਿਵਾਰ, ਪਰ ਦੁਖੀ ਨੇ। ਪੈਸੇ ਦੀ ਕਮੀ ਨਹੀਂ, ਕੋਠੀਆਂ ਕਾਰਾਂ ਦੀ ਕਮੀ ਨਹੀਂ, ਫਿਰ ਵੀ ਦੁਖੀ ਨੇ। ਕਾਰਨ ਕਿਉਂਕਿ ਪਰਮਾਤਮਾ ਨੂੰ ਭੁੱਲਿਆ ਉਹਨਾਂ ਨੇ। ਉਹੀ ਲੋਕ ਅੱਜ ਕਹਿੰਦੇ ਨੇ ਕਿ ਅਸੀਂ ਵੀਡੀਓ ਸੁਣ ਕੇ ਬਾਣੀ ਪੜ੍ਹਨੀ ਸ਼ੁਰੂ ਕੀਤੀ, ਜਾਪ ਰੱਖੇ ਮੂਲ ਮੰਤਰ ਦੇ, ਬ੍ਰਹਮ ਕਵਚ ਦੇ, ਤੇ ਅੱਜ ਅਸੀਂ ਸੁਖੀ ਹਾਂ। ਹੁਣ ਉਹਨਾਂ ਨੂੰ ਪਤਾ ਲੱਗਾ ਹੈ ਕਿ ਪੈਸਾ ਭਾਈ ਹੈ ਜ਼ਰੂਰ ਚਾਹੀਦਾ, ਜ਼ਰੂਰ ਹੈ, ਪਰ ਸੁੱਖ ਪੈਸੇ ਨਾਲ ਨਹੀਂ ਖਰੀਦ ਸਕਦੇ। ਦੁਨਿਆਵੀ ਚੀਜ਼ਾਂ ਖਰੀਦ ਸਕਦੇ ਹਾਂ, ਪਰ ਸੁੱਖ ਆਨੰਦ ਪੈਸੇ ਦੇ ਨਾਲ ਨਹੀਂ ਆਉਣਾ। ਸੋ ਉਹੀ ਲੋਕ ਅੱਜ ਬਾਣੀ ਪੜ੍ਹਦੇ ਨੇ ਤੇ ਬੜੇ ਆਨੰਦ ਦੇ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਨੇ। ਤੇ ਬਹੁਤੇ ਲੋਕ ਐਸੇ ਵੀ ਨੇ, ਸੁਣੀ ਵੀਡੀਓ, ਬਾਣੀ ਪੜ੍ਹੀ ਤੇ ਮਨ ਸ਼ਾਂਤ ਨਹੀਂ ਹੋਇਆ, ਕਿਉਂਕਿ ਭਰੋਸਾ ਪੂਰਾ ਨਹੀਂ ਸੀ, ਭਾਵਨਾ ਪੱਕੀ ਨਹੀਂ ਸੀ। ਤੇ ਉਹਨਾਂ ਦੇ ਮੈਸੇਜ ਵੀ ਆਉਂਦੇ ਨੇ ਕਿ ਬਹੁਤ ਬਾਣੀ ਪੜ੍ਹ ਲਈ ਹੈ ਪਰ ਕੁਛ ਹਾਸਲ ਨਹੀਂ ਹੋਇਆ, ਵੀ ਸਾਡੇ ਦੁੱਖ ਕਸ਼ਟ ਦੂਰ ਨਹੀਂ ਹੋਏ, ਵੀ ਸਾਨੂੰ ਤੇ ਕੁਛ ਮਿਲਿਆ ਨਹੀਂ, ਤੁਸੀਂ ਕਹਿੰਦੇ ਆ ਬਾਣੀ ਨਾਲ ਸਭ ਕੁਛ ਮਿਲਦਾ ਏ। ਸਾਧ ਸੰਗਤ ਜੀ, ਅਜਿਹੇ ਲੋਕ ਵੀ ਜ਼ਰੂਰ ਨੇ, ਪਰ ਬਹੁਤੇ ਲੋਕ ਉਹ ਨੇ ਜਿਨ੍ਹਾਂ ਦੀ ਝੋਲੀ ਭਰ ਜਾਂਦੀ ਹੈ, ਕਿਉਂਕਿ ਭਰੋਸਾ ਬੱਝ ਜਾਂਦਾ ਏ। ਹੁਣ ਨਿੱਤਾਬੱਧ ਬਾਣੀ ਪੜ੍ਹ ਕੇ ਭਰੋਸਾ ਬੰਨ ਬੰਨਿਆ ਜਾਣਾ ਹੈ। ਸੇਵਰ ਕੇਵਲ ਦੁਨਿਆਵੀ ਗੱਲਾਂ ਦੇ ਨਾਲ ਨਹੀਂ, ਗੱਲਾਂ ਦੇ ਨਾਲ ਸਾਧ ਸੰਗਤ ਜੀ ਕੁਛ ਹਾਸਲ ਨਹੀਂ ਹੋਣਾ, ਕੁਛ ਪ੍ਰੈਕਟੀਕਲ ਰੂਪ ਦੇ ਵਿੱਚ ਕਰਨਾ ਪਵੇਗਾ। ਸਾਧ ਸੰਗਤ ਜੀ, ਜਦੋਂ ਹਿਰਦੇ ਦੀ ਸ਼ੁੱਧਤਾ ਹੋਈ ਤੇ ਭਰੋਸਾ ਗੁਰੂ ਤੇ ਪੂਰਾ ਹੋਇਆ, ਭਾਵਨਾ ਪੱਕੀ ਹੋਈ ਤੇ ਬਾਣੀ ਨਿੱਤਾਬੱਧ, ਇੱਕ ਦਿਨ ਦੋ ਦਿਨ ਨਹੀਂ, ਬਾਣੀ ਨਿੱਤਾਬੱਧ ਪੜ੍ਹਦੇ ਰਹੇ, ਸੇਵਾ ਵੀ ਨਿੱਤਾਬੱਧ ਕਰਦੇ ਰਹੇ, ਸਾਧ ਸੰਗਤ ਜੀ ਗੁਰੂ ਦੀ ਖੁਸ਼ੀ ਮਿਲਦੀ ਹੈ। ਜਦੋਂ ਗੁਰੂ ਦੀ ਖੁਸ਼ੀ ਹਾਸਲ ਹੁੰਦੀ ਹੈ, ਫਿਰ ਸ਼ਹੀਦਾਂ ਦੀ ਖੁਸ਼ੀ ਵੀ ਨਾਲ ਹਾਸਲ ਹੁੰਦੀ ਹੈ, ਕਿਉਂਕਿ ਗੁਰੂ ਤੇ ਸ਼ਹੀਦ ਅੱਡ ਅੱਡ ਨਹੀਂ ਹੁੰਦੇ। ਦੇਖੋ, ਤੁਸੀਂ ਗੁਰੂ ਨੂੰ ਖੁਸ਼ ਕਰ ਲਿਆ, ਸ਼ਹੀਦਾਂ ਨੂੰ ਖੁਸ਼ ਕਰ ਲਿਆ, ਸ਼ਹੀਦ ਖੁਸ਼ ਹੋ ਗਏ ਤੇ ਗੁਰੂ ਖੁਸ਼ ਹੋ ਗਏ। ਹੁਣ ਖੁਸ਼ੀ ਲੈਣ ਦੇ ਲਈ ਬਾਣੀ ਪੜ੍ਹਨੀ ਪਵੇਗੀ, ਸੇਵਾ ਕਰਨੀ ਪਵੇਗੀ।
ਹੁਣ ਸਾਧ ਸੰਗਤ ਜੀ ਦੇਖੋ, ਜਦੋਂ ਸ਼ਹੀਦ ਖੁਸ਼ ਹੁੰਦੇ ਨੇ, ਨਿਹਾਲ ਹੁੰਦੇ ਨੇ, ਫਿਰ ਅੰਗ ਸੰਗ ਹੋ ਕੇ ਸਾਡੇ ਨਾਲ ਇਸ ਮਾਤ ਲੋਕ ਦੇ ਵਿੱਚ ਵਿਚਰਦੇ ਨੇ। ਅਸੀਂ ਜਿੱਧਰ ਨੂੰ ਵੀ ਜਾਂਦੇ ਹਾਂ, ਉਹ ਸਾਡੇ ਅੰਗ ਸੰਗ ਹੋ ਕੇ ਵਰਤਦੇ ਨੇ। ਸਾਧ ਸੰਗਤ ਜੀ, ਬਹੁਤ ਸੰਗਤ ਇਸ ਚੀਜ਼ ਦੇ ਨਾਲ ਐਗਰੀ ਕਰੇਗੀ ਜਿਨ੍ਹਾਂ ਨੂੰ ਸ਼ਹੀਦਾਂ ਦਾ ਅਹਿਸਾਸ ਹੁੰਦਾ ਹੈ, ਜਿਨ੍ਹਾਂ ਨੂੰ ਸ਼ਹੀਦਾਂ ਦੇ ਦਰਸ਼ਨ ਹੁੰਦੇ ਨੇ। ਮੇਰੇ ਵਰਗੇ ਸਾਧ ਸੰਗਤ ਜੀ ਕੇਵਲ ਗੱਲਾਂ ਵਾਲੇ ਨੇ। ਬਹੁਤੀ ਸੰਗਤ ਜਿਹੜੀ ਬਹੁਤ ਜ਼ਿਆਦਾ ਬਾਣੀ ਪੜ੍ਹਦੀ ਹੈ, ਜਿਨ੍ਹਾਂ ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਸ਼ਹੀਦਾਂ ਦੇ ਦਰਸ਼ਨ ਵੀ ਹੁੰਦੇ ਨੇ। ਹੁਣ ਜਦੋਂ ਸ਼ਹੀਦ ਅੰਗ ਸੰਗ ਹੋ ਕੇ ਵਿਚਰਦੇ ਨੇ, ਜਦੋਂ ਅਸੀਂ ਭੁੱਲ ਕੇ ਕੋਈ ਗਲਤੀ ਕਰਦੇ ਹਾਂ, ਉਸ ਗਲਤੀ ਨੂੰ ਸੁਧਾਰਦੇ ਵੀ ਨੇ, ਮਾੜੇ ਪਾਸੇ ਜਾਣ ਤੋਂ ਰੋਕਦੇ ਵੀ ਨੇ, ਤੇ ਜੇ ਸਾਡੀ ਲਾਈਫ ਦੇ ਵਿੱਚ ਸਾਡੇ ਤੇ ਕੋਈ ਕਸ਼ਟ ਆਉਂਦਾ ਹੈ ਤੇ ਉਹ ਕਸ਼ਟ ਨੂੰ ਦੂਰ ਵੀ ਕਰਦੇ ਨੇ। ਹੁਣ ਸੰਗਤ ਜੀ, ਇੱਕ ਭੈਣ ਨੇ ਇੱਕ ਵਾਕਿਆ ਦੱਸਿਆ ਸੀ ਜੋ ਉਹਨਾਂ ਦੇ ਨਾਲ ਹੋਇਆ। ਉਹ ਭੈਣ ਦੁਰਾਹੇ ਦੇ ਰਹਿਣ ਵਾਲੇ ਨੇ। ਭੈਣ ਨੇ ਦੱਸਿਆ ਕਿ ਸਾਡੇ ਮਾਲਵੇ ਦੇ ਵਿੱਚ ਦਸਵੀਂ ਮਨਾਈ ਜਾਂਦੀ ਹੈ, ਦਸਵੀਂ ਨੂੰ ਸ਼ਹੀਦਾਂ ਦਾ ਦਿਨ ਮੰਨਿਆ ਜਾਂਦਾ ਹੈ। ਕਹਿੰਦੇ ਕਿ ਦਸਵੀਂ ਵਾਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਜਾ ਕੇ ਲੰਗਰ 'ਚ ਸੇਵਾ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬੜੀ ਬਹੁਤ ਆਨੰਦ ਬਣਦਾ ਏ। ਵੀ ਹੋਰ ਕੋਈ ਦਿਨ ਮਤਲਬ ਅਸੀਂ ਜਾਈਏ ਨਾ ਜਾਈਏ, ਪਰ ਦਸਵੀਂ ਵਾਲੇ ਦਿਨ ਅਸੀਂ ਜ਼ਰੂਰ ਹਾਜ਼ਰੀ ਭਰਨੀ ਹੁੰਦੀ ਹੈ। ਭੈਣ ਕਹਿੰਦੇ ਕਿ ਬਹੁਤ ਭਰੋਸਾ ਸ਼ਹੀਦਾਂ ਦੇ ਉੱਪਰ ਸਾਨੂੰ ਸੀ ਤੇ ਬਹੁਤ ਸ਼ਹੀਦਾਂ ਦੀ ਕਿਰਪਾ ਵੀ ਸਾਡੇ ਪਰਿਵਾਰ ਤੇ ਸੀ। ਅਸੀਂ ਬਹੁਤ ਲੰਮੇ ਸਮੇਂ ਤੋਂ ਜੁੜੇ ਸਾਂ। ਉਹ ਭੈਣ ਕਹਿੰਦੀ ਜਦੋਂ ਮੈਂ ਪੇਕੇ ਪਰਿਵਾਰ 'ਚ ਸਾਂ ਉਦੋਂ ਵੀ ਸ਼ਹੀਦਾਂ ਨਾਲ ਬਹੁਤ ਪ੍ਰੇਮ ਸੀ, ਹੁਣ ਵਿਆਹੀ ਗਈ ਸਾਂ ਤੇ ਬਹੁਤ ਪ੍ਰੇਮ ਸੀ। ਕਹਿੰਦੇ ਕਿ ਮੇਰੇ ਪਰਿਵਾਰ ਦੇ ਵਿੱਚ, ਪੇਕੇ ਪਰਿਵਾਰ ਦੇ ਵਿੱਚ ਕੋਈ ਨਸ਼ਾ ਨਹੀਂ ਸੀ ਕਰਦਾ, ਪਰ ਇੱਧਰ ਸਹੁਰੇ ਪਰਿਵਾਰ ਵਿਆਹੀ ਗਈ, ਇੱਥੇ ਕਹਿੰਦੇ ਕਿ ਹੋਰ ਨਸ਼ਾ ਤੇ ਨਹੀਂ ਸੀ ਪਰ ਤੰਬਾਕੂ ਖਾਂਦੇ ਸੀ। ਤੁਸੀਂ ਇਹ ਚੀਜ਼ ਨੋਟ ਕਰਿਓ, ਮਾਲਵੇ ਦੇ ਵਿੱਚ ਲੋਕ ਜ਼ਿਆਦਾਤਰ ਲੋਕ, ਬਹੁਤ ਸਾਰੇ ਨਹੀਂ, ਜ਼ਿਆਦਾਤਰ ਲੋਕ ਜਿਹੜਾ ਨਸ਼ਾ ਕਰਦੇ ਨੇ, ਹੋ ਸਕਦਾ ਸ਼ਰਾਬ ਘੱਟ ਪੀਂਦੇ ਹੋਣ, ਪਰ ਆਹ ਤੰਬਾਕੂ ਜਰਦਾ ਇਹ ਜ਼ਿਆਦਾ ਖਾਂਦੇ ਨੇ। ਸੋ ਉਹ ਭੈਣ ਕਹਿੰਦੇ ਕਿ ਮੇਰੇ ਹਸਬੈਂਡ ਨੂੰ ਵੀ ਬੜੀ ਆਦਤ ਇਹ ਚੀਜ਼ ਦੀ ਪਈ ਸੀ, ਲੱਤ ਲੱਗੀ ਹੋਈ ਸੀ ਤੰਬਾਕੂ ਦੀ, ਬੜੀ ਕੋਸ਼ਿਸ਼ਾਂ ਕਰੀਆਂ ਪਰ ਛੁੱਟਦਾ ਨਹੀਂ ਸੀ। ਹੁਣ ਕਹਿੰਦੇ ਕਿ ਧੱਕੇ ਨਾਲ ਮੈਂ ਆਪਣੇ ਹਸਬੈਂਡ ਨੂੰ ਲੈ ਕੇ ਜਾਂਦੀ ਸਾਂ ਦਸਵੀਂ ਵਾਲੇ ਦਿਨ ਗੁਰਦੁਆਰਾ ਸਾਹਿਬ ਕਿ ਤੂੰ ਵੀ ਸੇਵਾ ਕਰ, ਕਿਤੇ ਤੇਰਾ ਵੀ ਮਨ ਬਦਲੇ, ਕਿਤੇ ਤੂੰ ਇਸ ਦਲਦਲ ਤੋਂ, ਨਸ਼ੇ ਚੋਂ ਬਾਹਰ ਆਵੇਂ। ਕਹਿੰਦੇ ਕਿ ਜਿੱਦਣ ਦਸਵੀਂ ਤੇ ਜਾਣਾ ਹੁੰਦਾ ਸੀ, ਇੱਕ ਦੋ ਦਿਨ ਪਹਿਲਾਂ ਤੋਂ ਉਹਨੂੰ ਮੈਂ ਕਹਿ ਦਿੰਦੀ ਸੀ ਵੀ ਤੈਨੂੰ ਸਾਰਾ ਦਿਨ ਮਤਲਬ ਮਹੀਨਾ ਨਹੀਂ ਰੋਕਦੇ, ਜਦੋਂ ਦਸਵੀਂ ਵਾਲੇ ਦਿਨ ਜਾਣਾ ਹੁੰਦਾ ਏ ਵੀ ਉੱਦਣ ਤੂੰ ਕੋਈ ਨਸ਼ਾ ਨਹੀਂ ਕਰਨਾ, ਕੋਈ ਸੇਵਨ ਨਹੀਂ ਕਰਨਾ। ਕਹਿੰਦੇ ਕਿ ਇੱਦਾਂ ਹੀ ਹੁੰਦਾ ਤੇ ਅਸੀਂ ਜਾਂਦੇ ਰਹੇ। ਹੁਣ ਇੱਕ ਦਿਨ ਕੀ ਹੁੰਦਾ, ਕਹਿੰਦੇ ਕਿ ਮੇਰੇ ਹਸਬੈਂਡ ਮਤਲਬ ਮੇਰੇ ਨਾਲ ਜਾਂਦੇ ਨੇ ਤੇ ਗਲਤੀ ਦੇ ਨਾਲ ਉਹ ਆਪਣੇ ਨਾਲ ਹੀ ਉਹ ਤੰਬਾਕੂ ਦੀ ਪੁੜੀ ਗੁਰੂ ਘਰ ਦੇ ਵਿੱਚ ਲੈ ਜਾਂਦੇ ਨੇ ਸ਼ਹੀਦਾਂ ਦੇ ਅਸਥਾਨ ਤੇ।
ਤੇ ਭੈਣ ਕਹਿੰਦੀ ਕਿ ਉੱਥੇ ਜਾ ਕੇ ਸਾਰਾ ਦਿਨ ਸੇਵਾ ਕੀਤੀ ਮੇਰੇ ਹਸਬੰਡ ਨੇ ਵੀ ਤੇ ਮੈਂ ਵੀ, ਬਾਣੀ ਵੀ ਪੜ੍ਹੀ। ਤੇ ਕਹਿੰਦੇ ਕਿ ਫਿਰ ਜਦੋਂ ਘਰ ਆਉਂਦੇ ਆ ਤੇ ਮੇਰੇ ਹਸਬੰਡ ਕੁਛ ਨਹੀਂ ਪਤਾ, ਕਹਿੰਦੇ ਕਿ ਚਲੋ ਰਾਤ ਨੂੰ ਆ ਕੇ ਥੱਕੇ ਹੋਣ ਕਰਕੇ ਸੌਂ ਜਾਂਦੇ ਆ। ਕਹਿੰਦੇ ਰਾਤ ਅੱਧੀ ਕੁ ਰਾਤ ਹੁੰਦੀ ਆ ਤੇ ਮੇਰੇ ਹਸਬੰਡ ਉੱਚੀ ਉੱਚੀ ਚੀਕਾਂ ਮਾਰਦੇ ਨੇ, ਉੱਚੀ ਉੱਚੀ ਚੀਕਾਂ ਮਾਰਦੇ ਨੇ। ਸਾਨੂੰ ਸਮਝ ਨਹੀਂ ਆਈ ਵੀ ਹੋਇਆ ਕੀ। ਕਹਿੰਦੀ ਅਸੀਂ ਸਾਰੇ ਵੇਖਦੇ ਹਾਂ ਵੀ ਕੀ ਹੋਇਆ, ਪੁੱਛਦੇ ਹਾਂ ਤੇ ਕਹਿੰਦੇ ਕਿ ਕੁਛ ਨਹੀਂ ਬੋਲਿਆ ਉਹਨਾਂ ਨੇ, ਫੇਰ ਸੌਂ ਜਾਂਦੇ ਨੇ। ਤੇ ਕਹਿੰਦੇ ਕਿ ਫੇਰ ਸਵੇਰ ਹੁੰਦੀ ਹੈ ਤੇ ਸਵੇਰੇ ਉਹਨਾਂ ਨੂੰ ਪੁੱਛਦੇ ਆ ਵੀ ਕੀ ਹੋਇਆ ਸੀ ਰਾਤ, ਤੁਸੀਂ ਬਹੁਤ ਮਤਲਬ ਸਾਡੀ ਗੱਲ ਹੀ ਨਹੀਂ ਸੀ ਸੁਣਦੇ, ਉੱਚੀ ਉੱਚੀ ਚੀਕ ਮਾਰ ਚੀਕਾਂ ਮਾਰ ਰਹੇ ਸੀ, ਵੀ ਕੀ ਗੱਲ ਹੋਈ ਸੀ। ਤੇ ਕਹਿੰਦੇ ਕਿ ਫੇਰ ਮੇਰੇ ਹਸਬੰਡ ਦੱਸਦੇ ਨੇ ਕਿ ਕੱਲ੍ਹ ਅਸੀਂ ਗੁਰੂ ਘਰ ਗਏ ਸਾਂ, ਸੇਵ ਦਸਵੀਂ ਦਾ ਦਿਨ ਸੀ ਤੇ ਅਸੀਂ ਸਾਰੇ ਗਏ ਸਾਂ। ਤੇ ਕਹਿੰਦਾ ਕਿ ਉੱਥੇ ਸੇਵਾ ਵੀ ਕੀਤੀ ਸੀ। ਤੇ ਕਹਿੰਦਾ ਕਿ ਮੈਨੂੰ ਨਹੀਂ ਸੀ ਪਤਾ ਕਿ ਗਲਤੀ ਦੇ ਨਾਲ ਮੇਰੇ ਜੇਬ ਦੇ ਵਿੱਚ ਤੰਬਾਕੂ ਦੀ ਪੁੜੀ ਚਲੀ ਗਈ ਸੀ ਗੁਰੂ ਘਰ ਦੇ ਵਿੱਚ, ਮੇਰੇ ਕੋਲ ਪਾਪ ਬੱਜਰ ਪਾਪ ਹੋਇਆ। ਤੇ ਕਹਿੰਦੇ ਕਿ ਰਾਤ ਸੁਪਨੇ ਦੇ ਵਿੱਚ ਕਹਿੰਦੀ ਕਹਿੰਦਾ ਕਿ ਮੈਨੂੰ ਨਹੀਂ ਪਤਾ ਕੌਣ ਸੀ, ਨੀਲੇ ਕੱਪੜੇ ਪਾਏ ਸੀ ਉਹਨਾਂ ਨੇ, ਸੱਤ ਸੱਤ ਫੁੱਟ ਦੇ ਘੱਟੋ ਘੱਟ ਉਹਨਾਂ ਦੇ ਸਰੀਰ ਲੰਮੇ, ਬੜੇ ਉੱਚੇ ਉੱਚੇ ਕੱਦ, ਤੇ ਆਣ ਕੇ ਮੇਰੀ ਛਾਤੀ ਤੇ ਬੈਠੇ ਹੋ ਤੇ ਮੈਨੂੰ ਕਹਿ ਰਹੇ ਸੀ ਵੀ ਤੇਰੇ ਕੋਲ ਬੱਜਰ ਪਾਪ ਹੋਇਆ ਏ, ਵੀ ਤੈਨੂੰ ਅਸੀਂ ਕੁਛ ਕਹਿ ਨਹੀਂ ਸਕਦੇ ਕਿਉਂਕਿ ਤੂੰ ਸੇਵਾ ਕੀਤੀ ਹੈ ਤੇ ਤੇਰੀ ਜਿਹੜੀ ਪਤਨੀ ਹੈ ਉਹਦਾ ਸ਼ਹੀਦਾਂ ਨਾਲ ਬਹੁਤ ਪ੍ਰੇਮ ਹੈ, ਬਾਣੀ ਵੀ ਪੜ੍ਹਦੀ ਹੈ, ਸੇਵਾ ਵੀ ਕਰਦੀ ਹੈ, ਪਰ ਤੇਰੇ ਕੋਲ ਬਹੁਤ ਬੱਜਰ ਪਾਪ ਹੋਇਆ ਏ। ਹੁਣ ਤੂੰ ਜੇ ਮਾਫੀ ਚਾਹੁੰਦਾ ਆ ਇਸ ਪਾਪ ਤੋਂ, ਜੋ ਤੇਰੇ ਕੋਲ ਗਲਤੀ ਹੋਈ ਹੈ, ਵੀ ਤੂੰ ਹਮੇਸ਼ਾ ਦੇ ਲਈ ਜੋ ਤੂੰ ਨਸ਼ਾ ਕਰਦਾ ਇਹਨੂੰ ਹਮੇਸ਼ਾ ਲਈ ਤਿਆਗ ਦੇ, ਹਮੇਸ਼ਾ ਲਈ ਤਿਆਗ ਦੇ, ਅੱਜ ਤੋਂ ਬਾਅਦ ਤੂੰ ਇਸ ਨਸ਼ੇ ਨੂੰ ਹੱਥ ਨਹੀਂ ਲਾਉਣਾ। ਕਹਿੰਦਾ ਕਿ ਇਹ ਚੀਜ਼ ਉਹਨਾਂ ਨੇ ਮੈਨੂੰ ਕਹੀ। ਤੇ ਕਹਿੰਦਾ ਕਿ ਜਦੋਂ ਮੇਰੀ ਛਾਤੀ ਤੇ ਬੈਠੇ ਇੰਨਾ ਕੁ ਜ਼ਿਆਦਾ ਭਾਰ ਸੀ, ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਸਾਹ ਨਹੀਂ ਸੀ ਲੈ ਪਾ ਰਿਹਾ, ਤੇ ਮੇਰੀਆਂ ਚੀਕਾਂ ਉਸ ਵਜ੍ਹਾ ਤੋਂ ਨਿਕਲੀਆਂ ਸੀ। ਤੇ ਕਹਿੰਦਾ ਕਿ ਮੇਰੇ ਉਹ ਭੈਣ ਦੱਸਦੀ ਕਿ ਮੇਰੇ ਹਸਬੰਡ ਨੇ ਸਵੇਰੇ ਉੱਠ ਕੇ ਉਸੇ ਅਸਥਾਨ ਤੇ ਜਾ ਕੇ ਭੁੱਲ ਬਖਸ਼ਾਈ ਤੇ ਉਸ ਦਿਨ ਤੋਂ ਬਾਅਦ ਮੇਰੇ ਹਸਬੰਡ ਨੇ ਨਸ਼ਾ ਨਹੀਂ ਕਰਿਆ। ਕਹਿੰਦੇ ਕਿ ਅਸੀਂ ਬਹੁਤ ਜ਼ੋਰ ਲਾਇਆ ਸੀ। ਦੇਖੋ, ਜਿੱਥੇ ਪ੍ਰੇਮ ਨਾਲ ਸਮਝਾਉਣਾ ਹੈ ਉੱਥੇ ਪੂਰੀ ਤਾੜਨਾ ਕਰਕੇ ਵੀ ਸ਼ਹੀਦ ਸਿੰਘ ਫਿਰ ਸਮਝਾਉਂਦੇ ਨੇ। ਦੇਖੋ ਸੱਸ, ਜਿਵੇਂ ਮਾਂ ਪਿਓ ਪਹਿਲਾਂ ਬੱਚੇ ਨੂੰ ਪ੍ਰੇਮ ਨਾਲ ਸਮਝਾਉਂਦੇ ਨੇ, ਨਹੀਂ ਸਮਝਦਾ ਫਿਰ ਦਬਕੇ ਨਾਲ ਸਮਝਾਉਂਦੇ ਨੇ, ਜੇ ਫਿਰ ਵੀ ਨਹੀਂ ਸਮਝਦਾ ਫਿਰ ਮਾਂ ਦੋ ਲਾ ਵੀ ਦਿੰਦੀ ਹੈ ਬੱਚੇ ਦੇ। ਇਸੇ ਤਰ੍ਹਾਂ ਗੁਰੂ ਸਾਹਿਬ ਵੀ ਸਮਝਾਉਂਦੇ ਨੇ, ਬਾਣੀ ਦੇ ਵਿੱਚ ਬੜੇ ਪ੍ਰੇਮ ਦੇ ਨਾਲ ਸਮਝਾਉਂਦੇ ਨੇ, ਨਹੀਂ ਸਮਝਦੇ ਬਾਣੀ ਦੇ ਵਿੱਚ ਤਾੜਨਾ ਵੀ ਕਰੀ ਹੈ।
ਸੋ ਇਸੇ ਤਰ੍ਹਾਂ ਸ਼ਹੀਦ ਸਿੰਘ ਵੀ ਬੜੇ ਪ੍ਰੇਮ ਦੇ ਨਾਲ ਪਹਿਲਾਂ ਸਮਝਾਉਂਦੇ ਨੇ, ਫਿਰ ਤਾੜਨਾ ਕਰਨੀ ਪਵੇ ਤਾੜਨਾ ਵੀ ਕਰਦੇ ਨੇ। ਜੇ ਫਿਰ ਵੀ ਨਹੀਂ ਸੁਧਰਦਾ ਕੋਈ, ਫਿਰ ਸਲੋਤਰ ਲੈ ਕੇ ਆ ਜਾਂਦੇ ਨੇ। ਸੋ ਇਦਾਂ ਸਾਧ ਸੰਗਤ ਜੀ, ਸ਼ਹੀਦਾਂ ਨੇ ਉਸ ਭੈਣ ਤੇ ਕਿਰਪਾ ਕੀਤੀ, ਉਹਨਾਂ ਦੇ ਘਰ ਦੇ ਵਿੱਚੋਂ ਜਿਹੜਾ ਨਸ਼ਾ ਸੀ ਉਹਨੂੰ ਕੱਢਿਆ। ਭੁੱਲ ਹੋਈ ਸੀ, ਉਹ ਭੁੱਲ ਨਾ ਕਰਦਾ ਹੋ ਸਕਦਾ ਸੀ ਸ਼ਹੀਦ ਨਾ ਮਿਹਰਬਾਨ ਹੁੰਦੇ, ਕਿਸੇ ਤਰੀਕੇ ਨਾਲ ਉਹਦਾ ਨਸ਼ਾ ਘਰ ਚੋਂ ਨਾ ਨਿਕਲਦਾ। ਬਿੱਧ ਬਾਨੀ ਸੀ, ਕੋਈ ਕਾਰਨ ਬਣਨਾ ਸੀ, ਤਾਂ ਕਰਕੇ ਉਸ ਭੈਣ ਦੇ ਘਰ ਚੋਂ ਉਹ ਨਸ਼ਾ ਨਿਕਲਿਆ, ਉਹਦਾ ਪਤੀ ਹਮੇਸ਼ਾ ਲਈ ਉਹ ਨਸ਼ਾ ਛੱਡ ਗਿਆ। ਸੋ ਸਾਧ ਸੰਗਤ ਜੀ ਦੇਖੋ, ਸ਼ਹੀਦਾਂ ਦੇ ਸਥਾਨਾਂ ਤੇ ਜਾਂਦੇ ਆ, ਪੂਰੀ ਸੁਚਮਤਾ ਦੇ ਨਾਲ ਜਾਣਾ ਚਾਹੀਦਾ ਹੈ ਜੇ ਕੁਝ ਹਾਸਲ ਕਰਨਾ ਚਾਹੁੰਦੇ ਆ। ਜੇ ਅਸੀਂ ਮੈਂ ਮੇਰੀ ਨੂੰ ਨਾਲ ਲੈ ਕੇ ਜਾਂਦੇ ਆ ਸਾਧ ਸੰਗਤ ਜੀ, ਫਿਰ ਹੱਥ ਖਾਲੀ ਰਹਿਣੇ, ਭਾਵੇਂ ਤੁਸੀਂ ਇੱਕ ਸਾਲ ਦੋ ਸਾਲ ਛੱਡੋ, ਸਾਰੀ ਉਮਰ ਸ਼ਹੀਦਾਂ ਦੇ ਦਰ ਤੇ ਬੈਠੇ ਰਹੋ। ਕੁਝ ਵੀ ਲੈਣਾ ਹੈ ਭਰੋਸੇ ਦੇ ਨਾਲ, ਪ੍ਰੇਮ ਦੇ ਨਾਲ ਜਾਓ, ਸਾਰੀਆਂ ਦਾਤਾਂ ਝੋਲੀ ਚ ਆਣ ਪੈਣਗੀਆਂ। ਸਾਧ ਸੰਗਤ ਜੀ, ਜਦੋਂ ਵੀ ਕੋਈ ਜਾਪ ਕਰਦੇ ਆ ਉਦੋਂ ਵੀ ਸੁਚਮਤਾ ਬਹੁਤ ਜ਼ਰੂਰੀ ਆ। ਨਿਤਨੇਮ ਕਰਦੇ ਆ, ਸੁਚਮਤਾ ਜ਼ਰੂਰੀ ਆ। ਇਕਾਂਤ ਅਵਸਥਾ ਦੇ ਵਿੱਚ ਜਾਪ ਕਰਨਾ ਹੈ ਅੰਮ੍ਰਿਤ ਵੇਲੇ। ਸੋ ਜਦੋਂ ਵੀ ਦਸਮ ਬਾਣੀ ਦਾ, ਕਿਸੇ ਵੀ ਬਾਣੀ ਦਾ ਜਾਪ ਰੱਖਦੇ ਆ, ਕਈ ਸੰਗਤ ਦੇ ਵਿੱਚੋਂ ਸਾਧ ਸੰਗਤ ਜੀ ਬ੍ਰਹਮ ਕਵਚ ਦਾ ਜਾਪ ਕਰਦੇ ਨੇ, ਕਈ ਸ਼ਸਤਰਨਾਮ ਮਾਲਾ ਦਾ ਕਰਦੇ ਨੇ, ਕਈ ਚੰਡੀ ਦੇ ਵਾਰ ਦੇ ਜਾਪ ਰੱਖਦੇ ਨੇ। ਬਹੁਤ ਘੱਟ ਸੰਗਤ ਹੈ ਜਿਹੜਾ ਜਾਪ ਸਾਹਿਬ ਦੇ ਜਾਪ ਕਰਦੀ ਹੈ, ਵੀ ਕੋਈ ਗਿਆਰਾਂ ਪਾਠ, ਇੱਕੀ ਪਾਠ। ਕੋਈ ਇੱਕ ਭੈਣ ਜਿਹੜੇ ਜਿਨ੍ਹਾਂ ਨੇ ਦੱਸਿਆ ਕਿ ਉਹ ਇਕਵੰਜਾ ਪਾਠ ਜਾਪ ਸਾਹਿਬ ਦੇ ਕਰਦੇ ਨੇ। ਸੋ ਭੈਣ ਬੜੀ ਹੌਲੀ ਜਿਹੀ ਉਮਰ ਦੀ ਹੈ, ਬਾਈ ਤੇਈ ਸਾਲ ਦੀ ਉਹਨਾਂ ਦੀ ਉਮਰ ਹੈ ਸਾਰੀ। ਭੈਣ ਹੈ ਮਤਲਬ ਅਮਰੀਕਾ ਤੋਂ। ਉਹਨਾਂ ਨੇ ਦੱਸਿਆ ਕਿ ਵੀ ਮੈਨੂੰ ਆ ਮਤਲਬ ਜਾਪ ਕਰਦਿਆਂ ਮਤਲਬ ਐਦਾਂ ਦੀਆਂ ਚੀਜ਼ਾਂ ਪ੍ਰਤੀਤ ਹੋਈਆਂ ਕਿ ਮੈਂ ਕਹਿਣ ਤੇ ਕਥਨ ਤੋਂ ਬਾਹਰੀਆਂ ਗੱਲਾਂ ਹੋ ਜਾਂਦੀਆਂ ਨੇ। ਉਹ ਭੈਣ ਕਹਿੰਦੀ ਕਿ ਮੈਨੂੰ ਐਦਾਂ ਬਾਣੀ ਪੜ੍ਹਦਿਆਂ ਪ੍ਰਤੀਤ ਹੋਣਾ ਕਿ ਮੈਂ ਹਵਾ ਦੇ ਵਿੱਚ ਹਾਂ, ਮਤਲਬ ਮੈਂ ਜ਼ਮੀਨ ਤੋਂ ਇੰਨਾ ਇੰਨਾ ਉੱਚਾ ਉੱਠੀ ਹੁੰਦੀ ਹਾਂ, ਮਤਲਬ ਮੈਨੂੰ ਐਦਾਂ ਪ੍ਰਤੀਤ ਹੁੰਦਾ ਕਿ ਮੇਰਾ ਸਰੀਰ ਹਵਾ 'ਚ ਮਤਲਬ ਉੱਡ ਰਿਹਾ ਏ, ਮਤਲਬ ਇੰਨੀ ਸ਼ਕਤੀ ਉਸ ਬਾਣੀ ਦੇ ਵਿੱਚ ਆ। ਉਹ ਭੈਣ ਕਹਿੰਦੀ ਕਿ ਮੈਨੂੰ ਮਤਲਬ ਹੰਡਰਡ ਪਰਸੈਂਟ ਇਸ ਚੀਜ਼ ਦੀ ਸ਼ੋਰਿਟੀ ਆ ਕਿ ਸ਼ਹੀਦ ਸਿੰਘ ਮੇਰੇ ਅੰਗ ਸੰਗ ਹੁੰਦੇ ਨੇ। ਕਹਿੰਦੇ ਕਿ ਕੋਈ ਕਸ਼ਟ ਮੇਰੇ ਤੇ ਆਉਣ ਹੀ ਨਹੀਂ ਦਿੰਦੇ। ਹਮੇਸ਼ਾ ਮੈਨੂੰ ਇਸ ਚੀਜ਼ ਦਾ ਪ੍ਰਤੀਤ ਹੁੰਦਾ ਹੈ, ਇਸ ਚੀਜ਼ ਦਾ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਬਾਣੀ ਪੜ੍ਹਦੀ ਹਾਂ, ਨੇਤਰ ਬੰਦ ਹੁੰਦੇ ਨੇ, ਮੈਨੂੰ ਕੋਈ ਦੇਖ ਰਿਹਾ ਏ, ਮੇਰੇ ਲਾਗੇ ਬੈਠਾ ਏ। ਜਦੋਂ ਮੈਂ ਨੇਤਰ ਖੋਲ੍ਹਦੀ ਹਾਂ, ਮੈਨੂੰ ਕੋਈ ਦਿਖਦਾ ਨਹੀਂ, ਮਤਲਬ ਮੇਰੇ ਸਾਹਮਣੇ ਨਹੀਂ ਆਉਂਦੇ, ਪਰ ਮੈਨੂੰ ਇਸ ਚੀਜ਼ ਦਾ ਮਹਿਸੂਸ ਪੱਕੀ ਚੀਜ਼ ਪੱਕੀ ਗੱਲ ਹੈ ਕਿ ਮੇਰੇ ਨਾਲ ਸ਼ਹੀਦ ਸਿੰਘ ਜ਼ਰੂਰ ਹਾਜ਼ਰ ਹੁੰਦੇ ਨੇ ਜਦੋਂ ਮੈਂ ਬਾਣੀ ਪੜ੍ਹਦੀ ਹਾਂ। ਦੇਖੋ ਸਾਧ ਸੰਗਤ ਜੀ, ਜਿਹੜਾ ਇਕਵੰਜਾ ਪਾਠ ਜਾਪ ਸਾਹਿਬ ਦੇ ਕਰਦਾ ਹੋਵੇ ਤੇ ਦਸਮ ਬਾਣੀ ਦੇ ਨਾਲ ਤੇ ਸ਼ਹੀਦ ਸਿੰਘ ਬਹੁਤਾ ਸਨੇਹ ਕਰਦੇ ਨੇ, ਬਹੁਤਾ ਪ੍ਰੇਮ ਕਰਦੇ ਨੇ। ਤੁਸੀਂ ਚੌਪਈ ਸਾਹਿਬ ਦੇ ਪਾਠ ਕਰ ਲਓ, ਨਹੀਂ ਚੌਪਈ ਸਾਹਿਬ ਦੇ ਹੁੰਦੇ ਮੂਲ ਮੰਤਰ ਦੇ ਜਾਪ ਕਰਕੇ ਦੇਖ ਲਓ, ਸ਼ਹੀਦੀ ਪਹਿਰੇ ਲੱਗਦੇ ਨੇ।
ਸੋ ਸੁਚਮਤਾ ਜ਼ਰੂਰੀ ਹੈ। ਜੋਤ ਲਾਉਂਦੀ ਆ ਸੰਗਤ, ਹੁਣ ਜੋਤ ਦੇ ਵਾਸਤੇ ਵੀ ਸੁਚਮਤਾ ਜ਼ਰੂਰੀ ਹੈ। ਜੇ ਜੋਤ ਚਾਹੁੰਦੇ ਆ ਕਿ ਉਹ ਸ਼ਹੀਦੀ ਜੋਤ ਦੇ ਵਿੱਚ ਚੇਂਜ ਹੋਵੇ, ਵੀ ਸ਼ਹੀਦੀ ਪਹਿਰੇ ਲੱਗਣ, ਕਿਉਂਕਿ ਜੋਤ ਜਿੱਥੇ ਹੁੰਦੀ ਹੈ, ਜਿੱਥੇ ਬਾਣੀ ਹੁੰਦੀ ਹੈ, ਉੱਥੇ ਸ਼ਹੀਦੀ ਪਹਿਰੇ ਜ਼ਰੂਰ ਲੱਗਦੇ ਜੇ। ਸੁਚਮਤਾ ਹੋਊਗੀ ਨਾ ਤੇ ਬਾਣੀ ਪੜ੍ਹੀ ਜਾ ਰਹੀ ਹੈ ਤੇ ਸ਼ਹੀਦੀ ਫੌਜਾਂ ਉੱਥੇ ਆ ਜਾਂਦੀਆਂ ਨੇ। ਉਹ ਰਸੀਏ ਨੇ, ਨਾਮ ਰਸੀਏ ਨੇ। ਜਿੱਥੇ ਜੋਤ ਹੁੰਦੀ ਹੈ, ਸੁਚਮਤਾ ਹੈ, ਸ਼ਹੀਦੀ ਫੌਜਾਂ ਉੱਥੇ ਵੀ ਆਉਂਦੀਆਂ ਨੇ। ਸੋ ਕਦੇ ਵੀ ਜੋਤ ਲਾਓ, ਸੁਚਮਤਾ ਪੂਰੀ ਰੱਖੋ। ਕਦੇ ਵੀ ਬਾਣੀ ਪੜ੍ਹੋ, ਸੁਚਮਤਾ ਪੂਰੀ ਰੱਖੋ। ਭੈਣ ਕਹਿੰਦੀ ਕਿ ਜਦੋਂ ਮੈਂ ਬਾਣੀ ਪੜ੍ਹਦੀ ਹਾਂ, ਵੈਰਾਗ ਜਿਹੜਾ ਆ ਮੇਰੀਆਂ ਅੱਖਾਂ ਦੇ ਵਿੱਚੋਂ ਝਲਕਦਾ ਏ, ਤੇ ਮੈਂ ਜਿਸ ਜਗ੍ਹਾ ਤੇ ਬੈਠਦੀ ਹਾਂ, ਇੱਕ ਵਾਰੀ ਚੌਂਕੜਾ ਲਗਾ ਲਿਆ, ਘੰਟਾ ਦੋ ਘੰਟੇ ਲੱਗ ਜਾਣ, ਤਿੰਨ ਘੰਟੇ ਲੱਗ ਜਾਣ, ਚੌਂਕੜਾ ਖੁੱਲ੍ਹਦਾ ਨਹੀਂ। ਇੱਕ ਅਵਸਥਾ ਦੇ ਵਿੱਚ ਬੈਠ ਜਾਣਾ, ਸਰੀਰ ਪੂਰਾ ਸੁੰਨ ਹੋ ਜਾਂਦਾ ਹੈ। ਕੋਈ ਮੈਨੂੰ ਟੱਚ ਵੀ ਮੇਰੇ ਸਰੀਰ ਨੂੰ ਕਰਦਾ ਏ ਤੇ ਮੈਨੂੰ ਮਹਿਸੂਸ ਨਹੀਂ ਹੁੰਦਾ। ਸਾਧ ਸੰਗਤ ਜੀ, ਐਸੇ ਪ੍ਰੇਮੀ ਵੀ ਨੇ। ਸੋ ਇੱਕ ਭੈਣ ਐਸੀ ਵੀ ਮਤਲਬ ਜਿਨ੍ਹਾਂ ਨਾਲ ਗੱਲ ਹੋਈ, ਉਹ ਭੈਣ ਇੱਕ ਚੌਂਕੜ ਦੇ ਵਿੱਚ ਅਖੰਡ ਪਾਠ ਸਾਹਿਬ ਕਹਿੰਦੇ ਕਿ ਕਰਦੇ ਰਹੇ ਨੇ। ਦੇਖੋ, ਇਹ ਸ਼ਹੀਦਾਂ ਦੀ ਕਿਰਪਾ ਨਹੀਂ ਤੇ ਹੋਰ ਕੀ ਹੈ? ਕਿਉਂ ਦਾਤਾਂ ਝੋਲੀ 'ਚ ਨਹੀਂ ਪੈਣਗੀਆਂ? ਕਿਉਂ ਗੁਰੂ ਦੀ ਖੁਸ਼ੀ, ਸ਼ਹੀਦਾਂ ਦੀ ਖੁਸ਼ੀ ਨਹੀਂ ਮਿਲੇਗੀ? ਕਿਉਂਕਿ ਸ਼ਹੀਦਾਂ ਦੀ ਖੁਸ਼ੀ ਮਿਲਣੀ ਉਹਨੂੰ ਹੀ ਹੈ ਜਿਹੜਾ ਪ੍ਰੇਮ ਦੇ ਨਾਲ ਬਾਣੀ ਪੜ੍ਹਦਾ ਹੈ, ਪ੍ਰੇਮ ਦੇ ਨਾਲ ਸੇਵਾ ਕਰਦਾ ਹੈ। ਸੋ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ। ਸ਼ਹੀਦ ਸਿੰਘ ਸਹਾਈ ਹੁੰਦੇ ਨੇ, ਗੁਰੂ ਸਾਹਿਬ ਸਹਾਈ ਹੁੰਦੇ ਨੇ। ਬਾਣੀ ਪੜ੍ਹਨ ਵਾਲਿਆਂ ਨੂੰ ਸਭੇ ਪਦਾਰਥ ਹਾਸਲ ਹੁੰਦੇ ਨੇ। ਬਾਣੀ ਪੜ੍ਹਨ ਵਾਲਿਆਂ ਨੂੰ ਗੁਰੂ ਦੀ ਖੁਸ਼ੀ, ਸ਼ਹੀਦਾਂ ਦੀ ਖੁਸ਼ੀ ਮਿਲਦੀ ਹੈ। ਸਾਧ ਸੰਗਤ ਜੀ, ਹੁਣ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰੂ ਕੇ ਸਥਾਨ ਗੁਰਦੁਆਰਾ ਰਾਮਸਰ ਸਾਹਿਬ, ਸੋ ਇਸ ਸਥਾਨ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੋ ਇਹ ਸੇਵਾ ਜਿਹੜੀ ਹੈ ਬੜੇ ਜੰਗੀ ਪੱਧਰ ਤੇ ਚੱਲ ਰਹੀ ਹੈ। ਆਪ ਸਭ ਸੰਗਤਾਂ ਦੇ ਬੜੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ ਨੇ। ਸੰਗਤ ਜੀ, ਜਿਵੇਂ ਬੇਨਤੀਆਂ ਆਪ ਜੀ ਨੂੰ ਬੜੇ ਸਮੇਂ ਤੋਂ ਕਰੀਆਂ ਜਾ ਰਹੀਆਂ ਨੇ ਕਿ ਸੰਗਤ ਜੀ ਸੇਵਾਵਾਂ ਚੱਲ ਰਹੀਆਂ ਨੇ, ਹੁਣ ਜਿਹੜੀਆਂ ਕੰਕਰੀਟ ਦੀਆਂ ਬਣੀਆਂ ਹੋਈਆਂ ਜਾਲੀਆਂ ਨੇ ਉਹ ਲੱਗ ਰਹੀਆਂ ਨੇ, ਉਹਦੇ ਵਿੱਚ ਆਪ ਜੀ ਜ਼ਰੂਰ ਸਹਿਯੋਗ ਕਰੋ, ਕਿਉਂਕਿ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਚੱਲ ਰਹੇ ਨੇ। ਮੈਂ ਕਹਾਂ ਇਹ ਸੇਵਾ ਮੈਂ ਕਰ ਰਿਹਾ, ਨਹੀਂ ਸਾਧ ਸੰਗਤ ਜੀ, ਇਹ ਸੇਵਾਵਾਂ ਕਰਵਾ ਬਾਬਾ ਦੀਪ ਸਿੰਘ ਜੀ ਰਹੇ ਨੇ, ਕਰ ਆਪ ਸਭ ਸੰਗਤਾਂ ਰਹੀਆਂ ਹੋ। ਜਿਹਦੇ ਕੋਲ ਬਾਬਾ ਜੀ ਨੇ ਸੇਵਾ ਲੈਣੀ ਹੈ, ਉਹਨੇ ਬਿਨਾਂ ਕਿਹਾ ਹੀ ਸਾਧ ਸੰਗਤ ਜੀ ਸੇਵਾ ਕਰ ਦੇਣੀ ਹੈ। ਉਹਨੂੰ ਚਾਅ ਹੁੰਦਾ ਹੈ ਕਿ ਮੈਨੂੰ ਮੌਕਾ ਮਿਲੇ ਮੈਂ ਸੇਵਾ ਕਰਾਂ। ਤੇ ਸਾਧ ਸੰਗਤ ਜੀ ਜ਼ਰੂਰ ਸੇਵਾਵਾਂ 'ਚ ਹਿੱਸਾ ਪਾਓ ਵੱਧ ਚੜ੍ਹ ਕੇ ਤੇ ਗੁਰੂ ਸਾਹਿਬ ਦੀਆਂ ਸ਼ਹੀਦਾਂ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਸਾਧ ਸੰਗਤ ਜੀ, ਹੁਣ ਇਹ ਸੇਵਾ ਚੱਲ ਰਹੀ ਹੈ, ਦੂਸਰੀ ਸੇਵਾ ਦਰਵਾਜ਼ੇ ਤਿਆਰ ਨੇ, ਖਿੜਕੀਆਂ ਤਿਆਰ ਨੇ ਲਗਭਗ। ਸਾਧ ਸੰਗਤ ਜੀ, ਉਹ ਦਰਵਾਜ਼ੇ ਖਿੜਕੀਆਂ ਅਸੀਂ ਪੇਮੈਂਟ ਕਰਕੇ ਉੱਥੋਂ ਲੈ ਆਉਣੀਆਂ ਨੇ ਤੇ ਜ਼ਰੂਰ ਇਹਦੇ 'ਚ ਸਹਿਯੋਗ ਕਰੋ ਤਾਂ ਜੋ ਜਲਦੀ ਤੋਂ ਜਲਦੀ ਉਹ ਗੁਰੂ ਘਰ ਦੇ ਵਿੱਚ ਦਰਵਾਜ਼ੇ ਖਿੜਕੀਆਂ ਲੱਗ ਸਕਣ ਤੇ ਗੁਰੂ ਸਾਹਿਬ ਖੁਸ਼ੀਆਂ ਬਖਸ਼ਣ, ਮਿਹਰਾਂ ਬਖਸ਼ਣ, ਵੱਧ ਤੋਂ ਵੱਧ ਸਮਰੱਥਾ ਸਾਰਿਆਂ ਨੂੰ ਬਖਸ਼ਣ ਸੇਵਾ ਕਰਨ ਦੀ, ਬਰਕਤਾਂ ਪਾਉਣ ਕਮਾਈ ਦੇ ਵਿੱਚ। ਸਾਧ ਸੰਗਤ ਜੀ, ਇਹ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੋਣੇ ਨੇ। ਸੇਵਾਵਾਂ ਹੋਰ ਵੀ ਨੇ, ਪਰ ਜਦੋਂ ਜਿੰਨਾ ਚਿਰ ਇਹ ਸੇਵਾਵਾਂ ਨਹੀਂ ਹੁੰਦੀਆਂ, ਓਨਾ ਸਮਾਂ ਦੂਸਰੀਆਂ ਸੇਵਾਵਾਂ ਸਟਾਰਟ ਨਹੀਂ ਹੋਣੀਆਂ, ਤੇ ਜਦੋਂ ਇਹ ਸੇਵਾਵਾਂ ਹੋ ਗਈਆਂ ਤੁਹਾਨੂੰ ਦੱਸ ਦਿੱਤਾ ਜਾਏਗਾ, ਤੇ ਨਾਲ ਦੂਸਰੀਆਂ ਸੇਵਾਵਾਂ ਜਿਵੇਂ ਡਾਊਨ ਸੀਲਿੰਗ ਹੋਣੀ ਹੈ, ਪੇਂਟ ਹੋਣਾ ਹੈ, ਉਹ ਤੁਹਾਨੂੰ ਦੱਸਿਆ ਜਾਏਗਾ ਨਾਲ ਨਾਲ। ਜ਼ਰੂਰ ਸਾਧ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਹੁਣ ਬਾਕੀ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਸੇਵਾਵਾਂ ਵੀ ਸਾਧ ਸੰਗਤ ਜੀ ਚੱਲ ਰਹੀਆਂ ਨੇ। ਜਿਵੇਂ ਸਾਧ ਸੰਗਤ ਜੀ ਹਰ ਮਹੀਨੇ ਦੇ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦੇ ਕੋਈ ਸਹਾਰਾ ਨਹੀਂ, ਆਪਣਿਆਂ ਨੇ ਵੀ ਬਾਂਹ ਨਹੀਂ ਫੜੀ, ਕਮਾਈ ਦਾ ਸਾਧਨ ਕੋਈ ਨਹੀਂ, ਬੱਚੇ ਛੋਟੇ ਨੇ, ਆਪ ਕਮਾ ਨਹੀਂ ਸਕਦੀਆਂ, ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਤੇ ਇਹਦੇ 'ਚ ਵੀ ਆਪ ਜੀ ਜ਼ਰੂਰ ਸਾਧ ਸੰਗਤ ਜੀ ਸਹਿਯੋਗ ਕਰਿਓ ਕਰੋ, ਕਿਉਂਕਿ ਸਾਧ ਸੰਗਤ ਜੀ ਕੋਈ ਇਕੱਲਾ ਬੰਦਾ ਸੇਵਾ ਨਹੀਂ ਚਲਾ ਸਕਦਾ, ਇਹ ਕਾਰਜ ਬੜੇ ਵੱਡੇ ਨੇ। ਆਪ ਸਭ ਸੰਗਤਾਂ ਥੋੜ੍ਹਾ ਬਹੁਤ ਜਿੰਨਾ ਵੀ ਸਹਿਯੋਗ ਕਰ ਸਕਦੇ ਹੋ, ਉਹਦੇ ਨਾਲ ਹੀ ਇਹ ਸੇਵਾਵਾਂ, ਇਹ ਕਾਰਜ ਜਿਹੜੇ ਨੇ ਉਹ ਚੱਲ ਰਹੇ ਨੇ। ਸੰਗਤ ਜੀ ਜ਼ਰੂਰ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ ਕਰੋ। ਹੁਣ ਸਾਧ ਸੰਗਤ ਜੀ ਜਿਹੜੀ ਦੂਸਰੀ ਸੇਵਾ, ਉਹ ਵੀ ਬੜੀ ਵੱਡੀ ਸੇਵਾ ਏ। ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਸਾਧ ਸੰਗਤ ਜੀ ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਨਾਲ ਹੀ ਉਹਨਾਂ ਧੀਆਂ ਨੂੰ ਸਾਧ ਸੰਗਤ ਜੀ ਫਿਰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ ਹੈ। ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਗੁਰੂ ਪਾਤਸ਼ਾਹ ਇਹ ਸੇਵਾਵਾਂ ਇਸੇ ਤਰੀਕੇ ਜ਼ਰੂਰ ਲੈਂਦੇ ਰਹਿਣਗੇ। ਸਾਧ ਸੰਗਤ ਜੀ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ, ਵੱਧ ਤੋਂ ਵੱਧ ਸਮਰੱਥਾ ਸਾਨੂੰ ਬਖਸ਼ਣਗੇ ਤਾਂ ਜੋ ਅਸੀਂ ਵੱਧ ਤੋਂ ਵੱਧ ਜਿਹੜੀ ਇਹ ਸੇਵਾਵਾਂ 'ਚ ਮਤਲਬ ਹਿੱਸਾ ਪਾ ਸਕੀਏ। ਹੁਣ ਸਾਧ ਸੰਗਤ ਜੀ ਤੀਸਰੀ ਸੇਵਾ, ਉਹ ਵੀ ਬੜੀ ਵੱਡੀ ਸੇਵਾ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ ਇਹਨਾਂ ਮਹਾਂਵਾਕਾਂ ਦੇ ਅਨੁਸਾਰ ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤਾਂ ਕਾਰਨ, ਮਜਬੂਰੀਆਂ ਕਾਰਨ ਪੜ੍ਹ ਨਹੀਂ ਪਾਉਂਦੇ ਸਾਧ ਸੰਗਤ ਜੀ, ਸੋ ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀ ਜਾਂਦੀ ਹੈ, ਨਾਲ ਹੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਕਾਰਨ ਇਹ ਹੈ ਕਿ ਉਹ ਬੱਚੀਆਂ, ਉਹ ਧੀਆਂ ਜਿਹੜੀਆਂ ਪੜ੍ਹ ਰਹੀਆਂ ਨੇ, ਪੜ੍ਹਨਾ ਚਾਹੁੰਦੀਆਂ ਨੇ, ਉਹ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਜਾਣ ਤੇ ਉਹਨਾਂ ਨੂੰ ਕਿਸੇ ਦੇ ਮੁਹਤਾਜ ਨਾ ਹੋਣਾ ਪਵੇ, ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ, ਆਪਣੇ ਪੈਰਾਂ 'ਤੇ ਉਹ ਸਟੈਂਡ ਕਰ ਸਕਣ। ਸੋ ਇਹ ਵੀ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦੀਆਂ ਨੇ। ਸੰਗਤ ਜੀ ਇਹਦੇ 'ਚ ਵੀ ਜ਼ਰੂਰ ਸਹਿਯੋਗ ਕਰਿਆ ਕਰੋ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ, ਵੱਧ ਤੋਂ ਵੱਧ ਸਾਨੂੰ ਸਮਰੱਥਾ ਬਖਸ਼ਣਗੇ, ਬਲ ਬੁੱਧੀ ਬਖਸ਼ਣਗੇ ਤਾਂ ਜੋ ਅਸੀਂ ਇਹ ਸੇਵਾਵਾਂ ਜੰਗੀ ਪੱਧਰ ਤੇ ਚਲਾ ਸਕੀਏ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਆ ਕਰੋ। ਸਾਧ ਸੰਗਤ ਜੀ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ। WhatsApp number ਆਪ ਸਭ ਨੂੰ ਉੱਪਰ ਦਿੱਤਾ ਹੋਇਆ ਹੈ, ਦੇਖ ਰਹੇ ਹੋ ਆਪ ਸਭ, ਸੋ ਉਹਦੇ ਤੇ ਤੁਸੀਂ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਸੇਵਾਵਾਂ ਦੇ ਵਿੱਚ ਨਾਮ ਨੋਟ ਕਰਵਾ ਸਕਦੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਤੇ ਮਿਹਰ ਕਰਨ, ਸਾਡੀਆਂ ਸੇਵਾਵਾਂ ਨੂੰ ਥਾਂ ਪਾਉਣ ਤੇ ਸਾਨੂੰ ਹੋਰ ਵੀ ਫਿਊਚਰ ਦੇ ਵਿੱਚ ਵੱਧ ਤੋਂ ਵੱਧ ਸੇਵਾਵਾਂ ਕਰਨ ਦਾ ਬਲ ਬਖਸ਼ਣ, ਉੱਦਮ ਬਖਸ਼ਣ। ਸੰਗਤ ਜੀ, ਜਰੂਰ ਨਾਮ ਨੋਟ ਕਰਵਾਇਓ। ਕਿਸੇ ਵੀ ਤਰੀਕੇ ਦਾ ਕੋਈ ਸਵਾਲ, ਕੋਈ ਕੁਐਸਚਨ ਹੋਵੇ, ਕੋਈ ਜਾਣਕਾਰੀ ਚਾਹੀਦੀ ਹੋਵੇ ਜਾਂ ਸ਼ਹੀਦੀ ਦੇਗਾਂ ਦੇ ਬਾਰੇ ਕੁਝ ਪੁੱਛਣਾ ਹੋਵੇ, ਚੰਡੀ ਦੇ ਵਾਰ ਦੇ ਜਾਪਾਂ ਬਾਰੇ ਪੁੱਛਣਾ ਹੋਵੇ, ਆਪ ਜੀ ਜਰੂਰ ਦੱਸ ਸਕਦੇ ਹੋ ਤੇ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਬੇਨਤੀਆਂ ਜਰੂਰ ਸਵੀਕਾਰ ਕਰਨ। ਆਓ ਹੁਣ ਸਾਰੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।